ਸਤਿ ਸ਼੍ਰੀ ਅਕਾਲ, ਪੀਬੀ ਬੱਤੀ Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਥੋੜੀ ਦੇਰ ਪਹਿਲਾਂ, ਚੰਦ ਘੰਟੇ ਪਹਿਲਾਂ ਇਸੇ ਸਥਾਨ ਤੋਂ ਅਸੀਂ ਲਾਈਵ ਹੋਏ ਸੀਗੇ, ਜਦ ਆਹ ਫੋਨ ਬਾਰੇ ਡਿਟੇਲ ਤੁਹਾਡੇ ਨਾਲ ਸਾਂਝੀ ਕੀਤੀ ਸੀਗੀ ਕਿ ਨਾਈਕੀ ਦੇ ਕੱਪੜੇ ਪਾਇਆ ਆ ਜਿਹੜਾ ਫੋਨ ਆ ਐਕਸ ਫੋਨ ਐਪਲ ਦਾ, ਉਹ ਹੇਠਾਂ ਡਿੱਗਿਆ, ਇੱਕ ਵਿਅਕਤੀ ਨੂੰ ਮਿਲਦਾ, ਉਹ ਅੰਕਲ ਉਹਨਾਂ ਨੂੰ ਫੜਾ ਦਿੰਦਾ ਲਾਂਬਾ ਫਰੂਟ ਸ਼ਾਪ ਤੇ। ਤੇ ਧੰਨਵਾਦ ਹੈ ਪਹਿਲਾਂ ਤਾਂ ਰੱਬ ਦਾ, ਉਸ ਤੋਂ ਬਾਅਦ ਮਾਰਕ ਜ਼ੁਕਰਬਰਗ ਦਾ, ਜਿਹਨੇ ਫੇਸਬੁੱਕ ਬਣਾਈ, ਇੰਸਟਾਗ੍ਰਾਮ ਬਣਾਈ, ਤੇ ਉਹਦੇ ਜ਼ਰੀਏ ਜਿਹੜੀ ਵੀਡੀਓ ਅਸੀਂ ਬਣਾਈ ਸੀ ਉਹ ਰਵੀ ਬਾਈ ਤੱਕ ਪਹੁੰਚੀ। ਹੁਣ ਰਵੀ, ਜਸ਼ ਤੇ ਸਨੀ ਭਰਾ ਇਹ ਮਾਛੀਵਾੜਾ ਸਾਹਿਬ ਤੋਂ ਆਏ ਆਪਣਾ ਫੋਨ ਵਾਪਸ ਲੈਣ। ਲੈ ਬਈ ਕਰਲੀ ਵਾਲਾ ਵਾਲੇ ਲਾ ਦੇ ਆਪਣਾ Lock. ਆਹ ਦੇਖੋ ਜੀ, ਆਹ ਕਰਲੀ ਵਾਲੇ ਆ ਤੇ ਆਹ ਮੁੰਡਾ Lock ਲਾਉਣ ਲੱਗਾ ਜੀ, ਮਤਲਬ ਖੋਲਣ ਲੱਗਾ। ਉਹ ਪਾਸਵਰਡ ਨਾ ਦੱਸ, ਕੋਈ ਖੋਲ ਕੇ ਨਾ ਲੈ ਜਾਵੇ।
ਕੋਈ ਨਹੀਂ, ਹੁਣ ਮੈਂ ਚੇਂਜ ਕਰ ਦੇਣਾ ਜੀ ਜਾ ਕੇ।
ਲਓ ਜੀ, Lock ਖੁੱਲ ਗਿਆ।
ਬਹੁਤ ਬਹੁਤ ਧੰਨਵਾਦ ਵੀਰੇ ਤੁਹਾਡਾ ਯਾਰ, ਜਿਹੜਾ ਤੁਸੀਂ ਵੀਡੀਓ ਸ਼ੇਅਰ ਕੀਤੀ ਤਾਂ ਮਤਲਬ ਸਾਡੇ ਤੱਕ ਪਹੁੰਚੀ ਅੱਗੇ ਹਨਾ, ਸਾਰਿਆਂ ਨੇ ਭੇਜਿਆ ਤੇ ਇਨਸਾਨੀਅਤ, ਯਾਨੀ ਕਿ ਇਨਸਾਨੀਅਤ ਨੂੰ ਤੁਸੀਂ ਪਹਿਲ ਕੀਤੀ ਵੀ ਜਿਹੜਾ ਵੀ ਮਤਲਬ ਹਨਾ ਤੁਸੀਂ ਮਤਲਬ ਵੀਡੀਓ ਪਾਈ ਤਾਂ ਮਤਲਬ ਸਾਡੇ ਤੱਕ ਇਹ ਗੱਲ ਪਹੁੰਚੀ ਹਨਾ, ਇਨਸਾਨੀਅਤ ਸਾਬਤ ਕਰਤੀ ਵੀ
ਹਾਂਜੀ ਹਾਂਜੀ।
ਅੱਛਾ, ਕਿਸੇ ਕਿਸੇ ਮਾੜੇ ਬੰਦੇ ਹੱਥ ਲੱਗਦਾ ਉਹਨੇ ਕੌਡੀਆਂ ਭਾ ਵੇਚ ਦੇਣਾ ਸੀ।
ਹਲੇ ਵੀ ਇਨਸਾਨੀਅਤ ਹੈਗੀ ਆ ਨਾ ਜੀ। ਹਾਂਜੀ ਨਾ ਬਿਲਕੁਲ ਜੀ, ਬਿਲਕੁਲ ਜੀ। ਇਹ ਤਾਂ ਵੈਸੇ ਵੀ ਮਿੱਟੀ ਸੀਗਾ ਜੀ, ਕਿਸੇ ਦੇ ਕੋਈ ਕੰਮ ਨਹੀਂ ਸੀ, ਆਈ ਕਲੋਡ ਨਹੀਂ ਖੁੱਲਣਾ ਸੀ ਜੇ Lock ਖੋਲ ਲੈਂਦਾ ਜੀ। ਯਾਨੀ ਕਿ ਬਹੁਤ ਬਹੁਤ ਅਸੀਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੂੰ ਲੱਭਿਆ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ, ਤੇ ਬਹੁਤ ਧੰਨਵਾਦ ਕਰਦੇ ਹਾਂ ਜੀ ਬਸ।
ਹੈ ਰਵੀ, ਦੋ ਮਿੰਟ ਪਹਿਲਾਂ ਕਹਿੰਦਾ ਮੇਰੇ ਤੋਂ ਨਹੀਂ ਬੋਲ ਹੋਣਾ, ਹੁਣ ਤਾਂ ਚੰਨੀ ਨਾਲੋਂ ਵੀ ਵਧੀਆ ਬੋਲੀ ਜਾਂਦਾ।
ਹਾਂਜੀ ਹਾਂਜੀ
ਹੁਣ ਇਹਨੂੰ ਪਤਾ ਲੱਗ ਗਿਆ ਤੁਹਾਡੇ ਚੈਨਲ ਤੇ ਆਣਾ ਆ, ਚੜਾਈ ਵੀ ਹੋ ਜਾਣੀ ਆ।
ਅੱਛਾ, ਤੁਸੀਂ ਦੇਖਦੇ ਪੀਬੀ ਬੱਤੀ
ਹਾਂਜੀ ਹਾਂਜੀ, ਐਡ ਆਈ ਤੁਹਾਡਾ।
ਹਾਂਜੀ ਹਾਂਜੀ
ਤੇ ਸਵੇਰੇ ਜਦ ਆਏ ਸੀਗੇ ਇੱਥੇ ਆਪਣਾ ਇਲਾਜ ਕਰਾਉਣ?
ਜਦੋਂ ਜਦੋਂ ਤੁਸੀਂ ਵੀਡੀਓ ਪਾਈ, ਸਾਨੂੰ ਘੱਟ ਤੋਂ ਘੱਟ ਵੀ ਪੰਦਰਾਂ ਵੀਹ ਮਿੰਟ ਦੇ ਵਿੱਚ ਆ ਗਈ ਸੀ ਸਾਨੂੰ, ਬਸ ਉਧਰੋਂ ਆਉਣ ਨੂੰ ਹੀ ਟਾਈਮ ਲੱਗਿਆ ਜੀ।
ਅੱਛਾ,
ਟਾਈਮ ਲੱਗਿਆ ਜੀ।
ਹਾਂਜੀ
ਮਾਤਾ ਦੀ ਦਵਾਈ ਦਵਾਉਣ ਆਏ ਸੀਗੇ ਭਾਜੀ, ਮਾਤਾ ਨੂੰ ਦਵਾਈ ਦਵਾਉਣ ਆਏ ਸੀ ਤੇ ਉਹ ਮੂਹਰੇ ਕੰਮ ਚੱਲਦਾ ਸੀਗਾ ਜੀ, ਮਸ਼ੀਨ ਲੱਗੀ ਸੀ ਤੇ ਉਹ ਗੱਡੀ ਬੈਕ ਕਰਾਉਣ ਲੱਗੇ ਮੁੰਡਾ, ਪੱਟ ਤੇ ਫੋਨ ਪਿਆ ਸੀਗਾ।
ਇਹ ਜਸ਼
ਹਾਂਜੀ, ਤੇ ਪੱਟ ਤੇ ਫੋਨ ਪਿਆ ਸੀਗਾ, ਜਦੋਂ ਗੱਡੀ ਚੋਂ ਨਿਕਲ ਕੇ ਉਹ ਥੱਲੇ ਡਿੱਗ ਗਿਆ, ਮੁੜ ਕੇ ਪਤਾ ਨਹੀਂ ਲੱਗਿਆ ਜੀ ਸਾਨੂੰ।
ਉਹ ਜ਼ਿਆਦਾ ਸੀਗਾ ਰਸ਼ ਤੇ ਫੋਨ ਸੁੱਟ ਗਿਆ ਜਸ਼,
ਹਾਂਜੀ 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 ਬਿਲਕੁਲ ਜੀ, ਬਿਲਕੁਲ ਏਦਾਂ ਹੀ ਹੋਇਆ ਜੀ।
ਹਾਂਜੀ ਹਾਂਜੀ ਹਾਂਜੀ।
ਬਹੁਤ ਬਹੁਤ ਧੰਨਵਾਦ ਜੀ।
ਇਹਦਾ ਲਾਇਆ ਨਹੀਂ ਝੱਸ।
ਨਹੀਂ ਭਾਜੀ, ਅਸੀਂ ਕਿਹਾ ਚਲੋ ਡਿੱਗ ਗਿਆ, ਡਿੱਗ ਗਿਆ ਜੀ।
ਇਹਦੇ ਕੋਲ ਤਾਂ ਇੱਕੋ ਹੀ ਗੱਲ ਸੀ, ਕਹਿੰਦਾ ਜੀ ਕਿਸਮਤ ਦਾ ਹੋਇਆ ਤਾਂ ਜ਼ਰੂਰ ਆਊਗਾ, ਤੇ ਆ ਗਿਆ ਜੀ।
ਹੁਣ ਇਹਨੇ ਕਿਹੜਾ ਦੇਖਿਆ ਮੇਰੇ ਕਰਕੇ ਤੁਸੀਂ ਬੀ ਬੱਤੀ ਤੇ ਆ ਗਏ।
ਬਿਲਕੁਲ ਜੀ।
ਹਾਂਜੀ ਹਾਂਜੀ
ਨਹੀਂ ਜੀ, ਇਹ ਮਾਂ ਬੰਗਲਾ ਮੁਖੀ ਨੂੰ ਵੱਧ ਮੰਨਦਾ ਜੀ।
ਕੌਣ, ਜਸ਼?
ਆ ਆ ਜੀ, ਕਹਿੰਦੇ ਬੰਗਲਾ ਮੁਖੀ ਨੂੰ ਵੱਧ ਮੰਨਦਾ, ਕਹਿੰਦਾ ਮਾਂ ਬੰਗਲਾ ਮੁਖੀ ਜੇ ਮੇਰੇ ਕਰਮਾਂ ਦਾ ਤਾਂ ਮੈਨੂੰ ਮਿਲ ਜਵੇ ਜੀ।
ਚਲੋ ਇਹਦੇ ਕਰਮਾਂ ਦਾ ਹੀ ਹੈ, ਇਹਨੂੰ ਵਾਪਸ ਮਿਲਿਆ।
ਉਹੀ ਹਾਂਜੀ, ਇਹਦੇ ਕਰਮਾਂ ਦਾ ਸੀ, ਇਹਨੂੰ ਮਿਲ ਗਿਆ ਜੀ।
ਅੰਕਲ ਹੋਣਾ ਦਾ ਵੀ ਧੰਨਵਾਦ ਹੈ, ਵੀਰ ਦਾ ਵੀ ਧੰਨਵਾਦ ਹੈ,
ਹਾਂਜੀ, ਬਹੁਤ ਬਹੁਤ ਧੰਨਵਾਦ ਜੀ। ਹਾਂਜੀ
ਹਾਂਜੀ ਹਾਂਜੀ
ਇਹਨਾਂ ਨੇ ਸਾਨੂੰ ਕਾਲ ਕੀਤੀ, ਅਸੀਂ ਉਦੋਂ ਹੀ ਤੁਰੰਤ ਆ ਗਏ, ਫਿਰ ਅਸੀਂ ਵੀਡੀਓ ਪਾਈ, ਤੁਸੀਂ ਆ ਗਏ, ਫਿਰ ਅਸੀਂ ਫਿਰ ਤੁਰੰਤ ਆ ਗਏ।
ਹਾਂਜੀ
ਅੰਕਲ ਜੀ ਠੀਕ ਹੈ ਹੁਣ ਕੰਮ ਵਧੀਆ ਓਕੇ ਹੋ ਗਿਆ?
ਓਕੇ, ਵਧੀਆ ਵਧੀਆ ਵਧੀਆ, ਤੁਹਾਡੀ ਮਿਹਰਬਾਨੀ ਹੋਵੇ।
ਮਿਹਰਬਾਨੀ ਤਾਂ ਵਾਹਿਗੁਰੂ ਦੀ ਹੈ ਜੀ। ਤੇ ਹਾਂਜੀ, ਇਹ ਆ ਗਏ ਆਪਣਾ ਫੋਨ ਲੈਣ।
ਹੂੰ, ਨਾਲ ਇਹਨਾਂ ਦੀ ਵੀ ਹੋਵੇ ਜਿਹੜੇ ਲੈ ਚੱਲੇ ਆ।
ਚਲੋ ਤੁਹਾਡਾ ਵੀ ਬਹੁਤ ਧੰਨਵਾਦ।
ਚਲੋ ਗਾਹਾਂ ਤੋਂ ਖਿਆਲ ਰੱਖਿਆ ਕਰੋ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਆ ਮਾੜਾ ਮਾਰੋ ਬਜ਼ੁਰਗਾਂ ਵਾਲਾ ਦਬਕਾ।
ਨਹੀਂ, ਆਪਣੇ ਬੱਚੇ ਹੀ ਆ, ਇਹਨਾਂ ਨੂੰ ਕਿਆ ਕਹਿਣਾ।
ਠੀਕ ਹੈ ਭਾਜੀ, ਕੰਮ ਸਹੀ ਹੋ ਗਿਆ?
ਹਾਂਜੀ ਹਾਂਜੀ, ਬਿਲਕੁਲ ਠੀਕ ਹੈ, ਬਹੁਤ ਵਧੀਆ ਹੋ ਗਿਆ।
ਚਲੋ ਤੁਹਾਡੀ ਜ਼ਿੰਮੇਵਾਰੀ।
ਜਿਹਦੀ ਅਮਾਨਤ ਸੀਗੀ ਉਹਨੂੰ ਮਿਲ ਗਈ ਜੀ, ਕਿ ਨਹੀਂ?
ਜੀ ਜੀ ਜੀ,
ਲੈ ਫੜਾ।
ਆ ਲੈ।
ਲਓ ਜੀ, ਦੁਬਾਰ ਫੜੋ।
ਫੋਟੋ ਵਿੱਚ ਹੀ ਏਦਾਂ, ਫੋਟੋ ਵਿੱਚ ਹੀ।
ਲੈ ਬਈ, ਉਹ ਫੋਟੋ ਵਿੱਚ ਲੈ ਲੈਣੀ ਹੈ ਜੀ।
ਆ ਸਾਂਭ ਵੀ ਆਪਣਾ ਖਜ਼ਾਨਾ।
ਸਾਂਭੋ ਵੀ ਆਪਣੀ ਮਾਂ। ਮੈਂ ਤਾਂ ਤਾਂ ਹੀ ਕਿ ਮੈਂ ਕਰਲੀ ਵਾਲ ਵਾਲਾ ਕੋਈ ਫੈਂਸੀ ਜਿਹਾ ਬੰਦਾ ਆ, ਹੈਨਾ ਕੋਈ, ਮੈਂ ਕਿਹਾ ਉਹ ਕੀ ਕਹਿੰਦੇ ਹੁੰਦੇ ਆ ਕਿ ਮਾਡਰਨ ਜਿਹਾ ਮੁੰਡਾ ਕੋਈ, ਉਹਦਾ ਫੋਨ ਹੈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਚਲੋ ਠੀਕ ਹੈ ਰਵੀ ਭਰਾ, ਧੰਨਵਾਦ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ ਭਾਈ ਤੁਹਾਡਾ ਵੀਡੀਓ ਪਾਉਣ ਦਾ, ਸਾਡੇ ਤੱਕ ਪਹੁੰਚ ਗਈ ਤੁਹਾਡੀ
ਠੀਕ ਹੈ ਜੀ,
ਧੰਨਵਾਦ,
ਵੀਡੀਓ ਜੀ।
ਠੀਕ ਹੈ,
ਧੰਨਵਾਦ ਜੀ।
ਹਾਂਜੀ
ਠੀਕ ਹੈ। ਆਪਣੇ ਘਰਦਿਆਂ ਨੂੰ ਦਿਖਾ ਦਿਓ ਹੁਣ ਜਾ ਕੇ ਵੀਡੀਓ।
ਹਾਂ, ਉਹ ਤਾਂ ਉਹ ਤਾਂ ਬਾਹਰ ਆਈ, ਵੀਡੀਓ ਸੈਂਡ ਕਰਤੀ ਤੁਹਾਨੂੰ, ਲਾਈਵ ਪ੍ਰੂਫ ਦਿਖਾ ਦਿੰਨੇ ਆ। ਉਹ ਕਹਿੰਦੇ ਜੀ ਠੀਕ ਹੋ ਗਿਆ ਵੀਡੀਓ ਪਈ ਤੇ ਤੁਹਾਡੀ ਦੇ ਕਰਦੇ ਮੇਰੇ ਬਾਹਰ ਆਈ।
ਘਰ ਦੇ ਬਾਹਰ ਆ? ਅੱਛਾ,
ਆਹ ਦੇਖੋ, ਪਹਿਲਾਂ ਪਹਿਲਾਂ ਤਾਂ ਲੜਾਈ ਹੋ ਗਈ ਜਦੋਂ ਫੋਨ ਗਿਰਿਆ, ਫਿਰ ਮੈਂ ਤੁਹਾਡੀ ਵੀਡੀਓ ਪਾਈ, ਫੇਰ ਕਹਿੰਦੇ ਕਹਿੰਦੇ ਹਾਂਜੀ ਠੀਕ ਆ ਜੀ।
ਹਾਂ, ਘਰ ਦੇ ਕਹਿੰਦੇ
ਹਾਂਜੀ ਹਾਂਜੀ
ਹਾਂਜੀ, ਲਾਈਵ ਪ੍ਰੂਫ ਆਈ ਤੁਹਾਡੇ ਕੋਲ।
ਇਹ ਸ਼ੌਕੀਨ ਹੈ ਮੁੰਡਾ।
ਹਾਂਜੀ
ਹਾਂਜੀ ਹਾਂਜੀ
ਚਲੋ ਠੀਕ ਹੈ ਸਨੀ ਭਾਈ,
ਠੀਕ ਹੈ ਜੀ,
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ, ਬਹੁਤ ਮਿਹਰਬਾਨੀ।
ਠੀਕ ਹੈ, ਠੀਕ ਹੈ ਭਾਈ,
ਠੀਕ ਹੈ ਜੀ। ਅੰਕਲ ਜੀ ਦੇ ਕੇ ਸਾਂਭ ਕੇ ਰੱਖਣਾ ਹੁਣ, ਸਿੱਟਣਾ ਨਹੀਂ, ਫਿਰ ਮੁੜ ਕੇ ਜੇ ਕਿਸੇ ਮਾੜੇ ਬੰਦੇ ਨੂੰ ਟੱਕਰ ਕੇ ਫੇਰ ਨਹੀਂ ਮਿਲਣਾ।
ਠੀਕ ਹੈ ਜੀ। ਨਹੀਂ ਨਹੀਂ
ਜੇ ਮੁੜ ਕੇ ਸਾਨੂੰ ਮਿਲ ਗਿਆ, ਦੇਣਾ ਨਹੀਂ ਇਹਨੇ।
ਬਿਲਕੁਲ ਜੀ, ਬਿਲਕੁਲ। ਚਲੋ ਠੀਕ ਹੈ, ਠੀਕ ਹੈ ਜੀ।
ਨਹੀਂ ਨਹੀਂ ਅੰਕਲ, ਬਹੁਤ ਧੰਨਵਾਦ ਹੈ ਜੀ ਤੁਹਾਡਾ।
ਨਹੀਂ, ਬਹੁਤ ਬਹੁਤ ਧੰਨਵਾਦ।
ਚਲੋ
ਨਹੀਂ, ਅੱਜ ਹੀ ਅੱਜ ਹੀ ਗੱਲ ਪੱਕੀ ਕਰਨ ਲੱਗੇ ਆ,
ਹਾਂਜੀ ਹਾਂਜੀ
ਹਾਂਜੀ ਹਾਂਜੀ
ਮੁੜ ਕੇ ਨਾ ਕਿਹੋ ਕਿ ਨਹੀਂ ਕੀਤਾ।
ਜੇ ਜੇ ਮੁੜ ਕੇ ਡੇਪਿਆ ਪਾਣੀ ਦੇਣਾ, ਫਿਰ ਤੈਨੂੰ ਦੱਸ ਦਈਏ ਪਹਿਲਾਂ ਹੀ।
ਠੀਕ ਹੈ ਜੀ।
ਠੀਕ ਹੈ ਜੀ।
ਦੇ ਦੇਵਾਂਗੇ ਯਾਰ।
ਜੀ ਜੀ ਠੀਕ ਠੀਕ, ਚਲੋ ਬਹੁਤ ਸ਼ੁਕਰੀਆ ਜੀ। ਅੰਤ ਭਲਾ ਤਾਂ ਸਭ ਭਲਾ।
ਬਿਲਕੁਲ।
ਸੋ ਇੱਕ ਵਾਰ ਫਿਰ ਤੋਂ ਰੱਬ ਦਾ ਸ਼ੁਕਰ, ਮਾਰਕ ਜ਼ੁਕਰਬਰਗ ਦਾ ਸ਼ੁਕਰ ਜਿਹਨੇ ਫੇਸਬੁੱਕ ਬਣਾਈ, ਇੰਸਟਾਗ੍ਰਾਮ ਬਣਾਈ, ਇਹਨਾਂ ਦੇ ਭਰਾਵਾਂ ਦਾ ਸ਼ੁਕਰ ਜਿਨ੍ਹਾਂ ਨੇ ਇਹਨਾਂ ਨੂੰ ਲਿੰਕ ਭੇਜਿਆ।
ਹਾਂਜੀ
ਕਹਿੰਦੇ ਪੰਦਰਾਂ ਵੀਹ ਭਰਾਵਾਂ ਤੋਂ ਵੀਡੀਓ ਆ ਗਈ ਕਿ ਜਾ ਜਾ ਕੇ ਆਪਣਾ ਫੋਨ ਲਿਆ।
ਹਾਂਜੀ।
ਹਾਂਜੀ ਹਾਂਜੀ
ਵੀ ਤੇ ਏਬਲ ਮੈਸੇਜ ਕਿ ਓਏ ਤੇਰਾ ਫੋਨ ਵੀ ਗੁਆਚਿਆ, ਕਹਿੰਦਾ ਹਾਂ।
ਹਾਂਜੀ।
ਕਹਿੰਦਾ ਜਾ ਜਾ ਕੇ ਨਵੇਂ ਸ਼ਹਿਰੋਂ ਲਿਆ, ਉੱਥੇ ਲਾਂਬਾ ਫਰੂਟ ਸ਼ਾਪ ਤੇ ਪਿਆ, ਜਾ ਕੇ ਜਾ ਫੋਨ ਲਿਆ। ਚਲੋ ਰੱਬ ਦਾ ਸ਼ੁਕਰ, ਮਾਰਕ ਜ਼ੁਕਰਬਰਗ ਦਾ ਸ਼ੁਕਰ, ਤੁਹਾਡਾ ਸ਼ੁਕਰ, ਅਸੀਂ ਤਾਂ ਸਿਰਫ ਇੱਕ ਜ਼ਰੀਆ ਆ ਔਰ ਇਸੇ ਤਰੀਕੇ ਸਾਡੇ ਤੋਂ ਤੁਸੀਂ ਫਾਇਦੇ ਲੈਂਦੇ ਰਹੋ। ਇਹੀ ਸਾਡਾ ਕੰਮ ਆ, ਇਹੀ ਸਾਡੀ ਕਮਾਈ ਆ, ਇਹੀ ਸਾਡੀ ਜ਼ਿੰਮੇਵਾਰੀ ਹੈ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।